ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਤਿੰਨ ਕਤਲ ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਸੱਜੀਆਂ ਬਾਹਾਂ, ਉਹ ਕਤਲ ਕਿਉਂ ਹੋਏ, ਕਿਵੇਂ ਹੋਏ, ਕਿਸ ਨੇ ਕੀਤੇ, ਅੱਜ ਤੱਕ ਉਹਦੇ ਤੇ ਕੋਈ ਠੋਸ ਗੱਲਬਾਤ ਨਾ ਤਾਂ ਕੀਤੀ ਜਾ ਸਕੀ ਹੈ, ਨਾ ਕੋਈ ਅੱਜ ਤੱਕ ਉਹਨਾਂ ਕਤਲਾਂ ਦੇ ਬਾਰੇ ਜਿਹੜਾ ਕੀ ਗਦਾਰ ਕਹਿ ਕੇ ਕੀਤੇ ਗਏ ਤੇ ਜਾਂ ਉਹਨਾਂ ਦੀ ਕੁਰਬਾਨੀ ਏਡੀ ਵੱਡੀ ਸੀ ਕਿ ਬਰਦਾਸ਼ਤ ਹੀ ਨਹੀਂ ਹੋਈ। ਉਹਨਾਂ ਤਿੰਨਾਂ ਕਤਲਾਂ ਦੇ ਵਿੱਚੋਂ ਦੋ ਕਤਲ ਜਿਹੜੇ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਉਂਦਿਆਂ ਸਮੇਂ ਹੋਏ ਤੇ ਇੱਕ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਕੱਲ੍ਹ 24 ਜਨਵਰੀ ਲੰਘ ਕੇ ਗਿਆ, 24 ਜਨਵਰੀ 1990 ਨੂੰ ਭਾਈ ਹਰਮੰਦਰ ਸਿੰਘ ਸੰਧੂ ਦਾ ਕਤਲ ਵੀ ਗਦਾਰ ਕਹਿ ਕੇ ਕੀਤਾ ਗਿਆ। ਪਹਿਲਾਂ ਸੁਰਿੰਦਰ ਸਿੰਘ ਸੋਢੀ ਦਾ ਕਤਲ, ਉਹਦੇ ਬਾਰੇ ਵੀ ਕਈ ਕਿਆਸ ਰਾਈਆਂ ਸਨ, ਉਹ ਆਪਣਿਆਂ ਦੇ ਵਿੱਚੋਂ ਹੀ ਉਹ ਨਿਕਲਿਆ ਹੋਇਆ, ਸੰਤਾਂ ਦੇ ਸੱਜੇ ਖੱਬੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਹੀ ਉਸ ਕਤਲ ਦੇ ਵਿੱਚ ਨਿਭਾਈ ਗਈ ਭੂਮਿਕਾ। ਤੇ ਤੀਸਰਾ ਜਿਹੜਾ ਸਭ ਤੋਂ ਅਹਿਮ ਕਤਲ ਸੀ, ਜਿਹਦੇ ਬਾਰੇ ਅੱਜ ਤੱਕ ਬਹੁਤਾਤ ਲੋਕਾਂ ਨੂੰ ਪਤਾ ਹੀ ਨਹੀਂ ਤੇ ਨੌਜਵਾਨੀ ਨੂੰ ਵੀ ਮੇਰਾ ਖਿਆਲ ਹੈ ਵੀ ਇਹਦੇ ਬਾਰੇ ਜਾਣਕਾਰੀ ਨਹੀਂ ਰੱਖਦੀ, ਉਹ ਸੀ ਨਿਰੰਕਾਰੀ ਕਤਲਕਾਂਡ ਦੇ ਵਿੱਚ ਭਾਈ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ, ਸਾਬਕਾ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਨਜ਼ਦੀਕੀ ਸਾਥੀ ਸਰਦਾਰ ਗਿਆਨ ਸਿੰਘ ਸੀਨੀਅਰ। ਸਰਦਾਰ ਗਿਆਨ ਸਿੰਘ ਦੇ ਬਾਰੇ ਮੇਰੀ ਇੱਕ ਪੱਤਰਕਾਰ ਵੀਰ ਨਾਲ ਇੰਟਰਵਿਊ ਚੱਲ ਰਹੀ ਸੀ ਸਰਦਾਰ ਜਸਪਾਲ ਸਿੰਘ ਨਾਲ। ਉਹ ਜ਼ਿਕਰ ਕਰਦਿਆਂ ਕਿਤੇ ਸਾਡੇ ਕਿਸੇ ਅਫਸਰ ਦੇ ਵੱਲੋਂ ਕੋਈ ਜ਼ਿਕਰ ਕੀਤਾ ਸੀ ਤੇ ਉਹ ਮੈਂ ਹੁਣ ਪਛਤਾਉਣਾ ਹੈ ਵੀ ਇਹ ਚੀਜ਼ਾਂ ਮੈਨੂੰ ਲਿਖ ਲੈਣੀਆਂ ਚਾਹੀਦੀਆਂ ਸੀ, ਉਹ ਅੱਜ ਦੁਨੀਆ 'ਚ ਹੈ ਨਹੀਂ। ਬੜਾ ਕੁਛ ਇਹੋ ਜਿਹੀਆਂ ਸਾਨੂੰ ਦੱਸਦੇ ਰਹਿੰਦੇ ਸੀ। ਉਸ ਕਤਲ ਦੇ ਬਾਰੇ ਵੀ ਜ਼ਿਕਰ ਉਹਨਾਂ ਨੇ ਕੀਤਾ ਸੀ। ਉਸ ਵੇਲੇ ਬਹੁਤਾਤ ਪੁਲਿਸ ਅਫਸਰ ਸੰਤਾਂ ਨੇ ਬੁਲਾਏ ਵੀ ਸੀ ਵੀ ਇਹ 'ਚ ਕੀ ਹੋਇਆ, ਪਰ ਕਤਲ ਜਿਨ੍ਹਾਂ ਵੱਲੋਂ ਕੀਤਾ ਗਿਆ ਸੀ ਉਹ ਸੰਤਾਂ ਦੇ ਸੱਜੇ ਖੱਬੇ ਬੈਠਣ ਵਾਲੇ ਲੋਕ ਹੀ ਸਨ।
ਤੇ ਮੈਂ ਜਦੋਂ ਪੱਤਰਕਾਰ ਵੀਰ ਨਾਲ ਜ਼ਿਕਰ ਕੀਤਾ ਤੇ ਉਹਨਾਂ ਨੇ ਭਾਈ ਮੋਹਕਮ ਸਿੰਘ ਨੂੰ, ਮੈਂ ਨਾਂ ਲੈ ਕੇ ਗੱਲ ਕਰ ਰਿਹਾ, ਭਾਈ ਰਣਜੀਤ ਸਿੰਘ ਵੀ ਅੱਜ ਜਿਉਂਦੇ ਜਾਗਦੇ ਬੈਠੇ ਨੇ ਜਥੇਦਾਰ ਸਾਹਿਬ, ਉਹ ਕੌੜਾ ਘੁੱਟ ਭਰ ਗਏ ਸੰਤਾਂ ਦੇ ਨਾਲ। ਇੱਕ ਕਰੀਬੀ ਲੋਕਾਂ ਦੀ, ਜਿਨ੍ਹਾਂ ਤੇ ਸੰਤ ਜਾਨ ਦਿੰਦੇ ਸਨ, ਉਹ ਸੰਤਾਂ ਤੇ ਜਾਨ ਦਿੰਦੇ ਸਨ, ਇੱਕ ਬਹੁਤ ਵੱਡੀ ਦੁਸ਼ਮਣੀ ਅੰਦਰ ਖਾਤੇ ਖੜ੍ਹੀ ਕਰਨ ਦੀ ਕੁਝ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਗਈ। ਤੇ ਭਾਈ ਮੋਹਕਮ ਸਿੰਘ ਨੂੰ ਜਦੋਂ ਉਹਨਾਂ ਨੇ ਫੋਨ ਲਾ ਕੇ ਪੁੱਛਿਆ ਤੇ ਉਹ ਵੀ ਕੋਈ ਠੋਸ ਜਵਾਬ ਨਹੀਂ ਦੇ ਸਕੇ। ਇੱਧਰਲੀਆਂ ਉੱਧਰਲੀਆਂ ਗੱਲਾਂ ਹੀ ਮਾਰਤੀਆਂ ਵੀ ਉੱਥੋਂ ਪੁਲਿਸ ਲੈ ਗਈ ਸੀ ਜੀ ਉਹ। ਹਾਲਾਂਕਿ ਉਸ ਵੇਲੇ ਸਰਦਾਰ ਅਪਾਰ ਸਿੰਘ ਬਾਜਵਾ DSP CID ਸਨ, ਉਹਨਾਂ ਨੇ, ਪਰ ਸੰਤਾਂ ਨੂੰ ਪਤਾ ਸੀ ਵੀ ਜੋ ਕੁਝ ਹੋਇਆ ਵਿੱਚੋਂ ਹੀ ਹੋਇਆ। ਹੋਇਆ ਵੀਰੋ ਕੀ ਸੀ, ਉਹਦਾ ਹੁਣ ਜ਼ਿਕਰ ਜਾ ਕੇ ਆਹ ਜਿਹੜੀ ਕਿਤਾਬ ਹੈ, ਇਹ ਸਰਦਾਰ ਜਗਤਾਰ ਸਿੰਘ ਪੱਤਰਕਾਰ, ਸੀਨੀਅਰ ਪੱਤਰਕਾਰ ਨੇ, ਉਹਨਾਂ ਵੱਲੋਂ ਲਿਖੀ ਗਈ ਹੈ, ਖਾਲਿਸਤਾਨ ਸੰਘਰਸ਼ ਕਹਾਣੀ ਬਲਦੇ ਦਰਿਆਵਾਂ ਦੀ। ਇਹਦੇ ਪੇਜ ਨੰਬਰ ਹੈਗਾ 121 ਦੇ ਉੱਪਰ ਉਹਨਾਂ ਨੇ ਥੋੜ੍ਹਾ ਜਿਹਾ ਜ਼ਿਕਰ ਕੀਤਾ ਗਿਆਨ ਸਿੰਘ ਦੇ ਕਤਲ ਦਾ। ਤੁਹਾਨੂੰ ਮੈਂ ਪਹਿਲਾਂ ਪੜ੍ਹ ਕੇ ਸੁਣਾ ਦਿੰਦਾ, ਫਿਰ ਤੁਹਾਨੂੰ ਮੈਂ ਵਿਸਤਾਰ ਸਹਿਤ ਦੱਸੂੰ, ਇਹ ਸਾਰਾ ਤੁਹਾਨੂੰ ਦੱਸੂੰਗਾ ਵੀ ਇਹ ਕਤਲ ਕਿਉਂ ਹੋਇਆ, ਭਾਈ ਹਰਮੰਦਰ ਸਿੰਘ ਸੰਧੂ ਦਾ ਕਿਉਂ ਹੋਇਆ। ਤੇ ਸੋਢੀ ਦੇ ਕਤਲ ਬਾਰੇ ਤਾਂ ਚਲੋ ਸੰਤਾਂ ਨੇ ਉਸ ਵੇਲੇ ਆਪ ਬੜੀ ਡੂੰਘੀ ਤਫਤੀਸ਼ ਕਰ ਲਈ ਸੀ, ਉਹ ਅਕਾਲੀ ਦਲ ਵੱਲੋਂ ਹੀ ਕਰਾਇਆ ਗਿਆ ਸੀ, ਕਿਉਂਕਿ ਅਕਾਲੀ ਦਲ ਦੀਆਂ ਗੱਦਾਰੀਆਂ ਜਿਹੜੀਆਂ ਕਿੱਥੇ ਕਿੱਥੇ ਨਹੀਂ ਹੋਈਆਂ। ਮੈਂ ਅਕਾਲੀ ਦਲ ਦੇ ਖਿਲਾਫ ਨਹੀਂ ਗਾ, ਜਿਹੜੇ ਅਕਾਲੀ ਦਲ ਦੇ ਵਿੱਚ ਉਸ ਵੇਲੇ ਵੀ ਬੈਠੇ ਬੰਦੇ ਸੀ, ਉਹਨਾਂ ਨੇ ਵੀ ਕੋਈ ਵਫਾ ਨਹੀਂ ਰੱਖੀ ਕੌਮ ਨਾਲ। ਗਿਆਨ ਸਿੰਘ ਸੀਨੀਅਰ ਨੇ ਤੁਰੰਤ ਦਿੱਲੀ ਛੱਡ ਦਿੱਤੀ ਤੇ ਜਲੰਧਰ ਜ਼ਿਲ੍ਹੇ ਦੇ ਮਲਸੀਆਂ ਪਿੰਡ ਵਿੱਚ ਉੱਜਲ ਸਿੰਘ ਦੇ ਘਰ ਰਹੱਸਮਈ ਹਾਲਤ ਵਿੱਚ ਉਸ ਦੀ ਮੌਤ ਹੋ ਗਈ। ਅਫਵਾਹ ਇਹ ਸੀ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ ਸੀ ਅਤੇ ਉਸ ਦੀ ਲਾਸ਼ ਸਤਲੁਜ ਦਰਿਆ ਵਿੱਚ ਸੁੱਟ ਦਿੱਤੀ ਗਈ ਸੀ। ਇਸ ਕਾਰਨ ਰਣਜੀਤ ਸਿੰਘ ਅਤੇ ਸੰਤ ਭਿੰਡਰਾਂਵਾਲਿਆਂ ਦਰਮਿਆਨ ਵੱਡੀ ਫੁੱਟ ਪੈ ਗਈ ਸੀ। ਆਹ ਲਓ ਪੜ੍ਹ ਲਓ। ਕਿਉਂਕਿ ਸੰਤਾਂ ਨੇ ਇਹਨਾਂ ਨੂੰ, ਸਰ ਕਾਬਲ ਸਿੰਘ ਤੇ ਇਹਨਾਂ ਨੂੰ ਸੋਨੇ ਨਾਲ ਤੋਲਣ ਦਾ ਐਲਾਨ ਕੀਤਾ ਸੀ। ਤੇ ਭਾਈ ਰਣਜੀਤ ਸਿੰਘ ਦੇ ਉਸ ਵੇਲੇ ਗਿਆਨ ਸਿੰਘ ਦੇ ਕਤਲ ਤੋਂ ਬਾਅਦ ਦੇ ਜਿਹੜੇ ਸ਼ਬਦ ਸਨ ਸੰਤਾਂ ਦੇ ਪ੍ਰਤੀ ਇੰਨੇ ਕਰੜੇ ਸਨ, ਉਹ ਕਹਿੰਦੇ ਤੁਸੀਂ, ਸਾਧ ਸ਼ਬਦ ਉਹਨਾਂ ਨੇ ਵਰਤਿਆ ਸੀ ਵੀ ਤੂੰ ਸਾਨੂੰ ਸੋਨੇ ਦੀ ਤੋਲਣ ਦੀ ਗੱਲ ਕਰਦਾ, ਮੈਂ ਗਿਆਨ ਸਿੰਘ ਤੁਹਾਥੋਂ ਲੈਣਾ। ਸ਼ਬਦ ਤਾਂ ਕੁਝ ਹੋਰ ਤਰ੍ਹਾਂ ਉਹਨਾਂ ਨੇ ਯੂਜ਼ ਕੀਤੇ ਸੀ ਵੀ ਤੁਹਾਡੇ ਹੱਡਾਂ ਚੋਂ ਮੈਂ ਗਿਆਨ ਸਿੰਘ ਕੱਢਣਾ। ਹੋਇਆ ਸੀ ਵੀਰੋ ਇਉਂ, ਇਹ ਗਿਆਨ ਸਿੰਘ ਦਾ ਗੱਤਕਾ ਅਖਾੜਾ ਸੀ ਦਿੱਲੀ, ਜਿਹਦੇ ਵਿੱਚ ਭਾਈ ਰਣਜੀਤ ਸਿੰਘ ਆਪਦੀਆਂ ਕਲਾਸਾਂ ਗੱਤਕੇ ਦੀਆਂ ਲਾਉਂਦੇ ਸਨ।
ਤੇ ਜਦੋਂ ਨਿਰੰਕਾਰੀ ਬਰੀ ਹੁੰਦਾ, ਬਰੀ ਹੋਣ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਟੋਰੀ ਆ। ਕੇਸ ਇੱਥੋਂ ਤਬਦੀਲ ਹੋਇਆ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਹਨਾਂ ਨੇ ਅਪੀਲ ਹੀ ਨਹੀਂ ਕੀਤੀ ਇਸ ਕੇਸ ਦੇ ਖਿਲਾਫ, ਜਦੋਂ ਕਿ ਕੁਝ ਨਿਰੰਕਾਰੀ ਵੀ ਵਾਅਦਾ ਮੁਆਫ ਗਵਾਹ ਬਣ ਗਏ ਸਨ। ਉਹਨਾਂ ਚੋਂ ਇੱਕ ਰੇਸ਼ਮ ਸਿੰਘ ਸੀ ਮੇਰਾ ਖਿਆਲ, ਜਿਹੜਾ ਵਾਅਦਾ ਮੁਆਫ ਬਣਿਆ ਸੀ। ਔਰ ਸਾਰੇ ਦੇ ਸਾਰੇ ਬਰੀ ਹੋਣ ਤੋਂ ਬਾਅਦ ਉਹਨੇ ਚੜਾਇਆ ਸੀ ਉਸ ਵੇਲੇ ਫਿਰ ਖਨੀ 62 ਬੰਦੇ ਦੋਸ਼ੀ ਸੀ ਇਹਦੇ ਵਿੱਚ। ਉਹ ਕਹਿੰਦੇ ਸੀ ਵੀ ਸਿੱਖਾਂ ਦੇ ਛੇਵੇਂ ਪਾਤਸ਼ਾਹ ਤਾਂ 52 ਰਾਜਿਆਂ ਨੂੰ ਕੈਦ ਚੋਂ ਲਿਆਇਆ ਸੀ, ਮੈਂ 62 ਕੱਢ ਕੇ ਲਿਆਇਆ। ਮਤਲਬ ਗੁਰੂਆਂ ਤੋਂ ਵੱਡਾ ਦਰਜਾ ਆਪਣੇ ਆਪ ਨੂੰ, ਗੁਰੂ ਸਾਹਿਬਾਨ ਤੋਂ ਵੱਡਾ ਦਰਜਾ। ਇਹ ਚੜਾਉਣ ਵਾਲੀਆਂ ਗੱਲਾਂ ਹੁੰਦੀਆਂ, ਇਹ ਕੋਈ ਤੁਹਾਡੀ ਜ਼ਮੀਰ ਨੂੰ ਟੋਹਣ ਵਾਲੀਆਂ ਗੱਲਾਂ ਹੁੰਦੀਆਂ। ਤੇ ਸੰਤਾਂ ਨੇ ਜਦੋਂ 1978 ਦੇ ਵਿੱਚ ਇਹ ਸਿੰਘ ਸ਼ਹੀਦ ਹੁੰਦੇ ਆ ਤੇ ਉਹਨਾਂ ਦੀ ਰਾਖ, ਚਿਖਾ ਦੀ ਰਾਖ ਚੁੱਕ ਕੇ ਸਹੁੰ ਖਾਧੀ ਸੀ ਕਿ ਮੈਂ ਬਦਲਾ ਲਊਂਗਾ। ਤੇ ਉਹਦੇ ਵਿੱਚ ਭਾਈ ਰਣਜੀਤ ਸਿੰਘ ਸੰਤਾਂ ਦੇ ਸਭ ਤੋਂ ਨੇੜੇ ਸਨ। ਜਦੋਂ ਇਹ ਸਾਰੀ ਪਲੈਨਿੰਗ ਬਣੀ, ਇਸੇ ਭਾਈ ਗਿਆਨ ਸਿੰਘ ਦੇ ਅੰਦਰ ਲਿੰਕ ਸਨ, ਇਸੇ ਭਾਈ ਗਿਆਨ ਸਿੰਘ ਨੇ ਅਸਲੇ ਦਾ ਪ੍ਰਬੰਧ ਕੀਤਾ। ਨਿਰੰਕਾਰੀ ਕਤਲਕਾਂਡ ਦਾ ਸੋਧਾ ਲਾਉਣ ਦੇ ਵਿੱਚ ਭਾਈ ਗਿਆਨ ਸਿੰਘ ਦਾ ਬਹੁਤ ਵੱਡਾ ਰੋਲ ਸੀ। ਨਹੀਂ, ਉਹਨੂੰ ਮਾਰਿਆ ਹੀ ਨਹੀਂ ਜਾ ਸਕਦਾ ਸੀ ਜੇਕਰ ਗਿਆਨ ਸਿੰਘ ਜੀ ਸਾਥ ਨਾ ਦਿੰਦੇ ਭਾਈ ਰਣਜੀਤ ਸਿੰਘ ਦਾ। ਜਦੋਂ ਉੱਥੋਂ ਰੂਪੋਸ਼ ਹੁੰਦੇ ਆ ਤੇ ਸੰਤਾਂ ਵੱਲੋਂ ਇੱਕ ਐਲਾਨ ਵੀ ਉਸ ਵੇਲੇ ਕੀਤਾ ਸੀ ਵੀ ਜਿਹੜਾ ਵੀ ਗੁਰੂ ਦੀ ਖਾਤਰ ਕਾਰਜ ਕਰਕੇ ਆਉਂਦਾ ਹੈ ਤੇ ਮੈਂ ਸਾਂਭੂ, ਕਿਉਂਕਿ ਇਹ ਤਾਂ ਸੰਤਾਂ ਦੇ ਬਹੁਤ ਕਰੀਬੀ ਸਨ। ਸੰਤ ਇਹਨਾਂ ਦੇ ਨਾਲ ਜਾਣ ਨੂੰ ਤਿਆਰ ਸੀ ਜਦੋਂ ਉਸ ਵਾਰਦਾਤ ਦੇ ਵਿੱਚ, ਪਰ ਭਾਈ ਰਣਜੀਤ ਸਿੰਘ ਨੇ ਸੰਤਾਂ ਨੂੰ ਰੋਕ ਦਿੱਤਾ ਸੀ ਵੀ ਇੱਕ ਤਾਂ ਤੁਹਾਨੂੰ ਚੋਲਾ ਉਤਾਰਨਾ ਪਊਗਾ, ਬਾਕੀ ਤੁਸੀਂ ਸਾਨੂੰ ਸੰਭਾਲ ਲਓਗੇ, ਜੇ ਤੁਸੀਂ ਆਪ ਉਲਝ ਗਏ ਸਾਥੋਂ ਤੁਹਾਨੂੰ ਨਹੀਂ ਸੰਭਾਲਿਆ ਜਾਣਾ। ਇੰਨੀ ਵਫਾਦਾਰੀ ਔਰ ਦਿਆਨਤਦਾਰੀ ਔਰ ਕੌਮ ਦੀ ਡਿੱਗੀ ਹੋਈ ਪੱਗ, ਗੁਰੂਆਂ ਨੂੰ ਚੈਲੰਜ ਕਰਨ ਵਾਲਾ ਬੰਦਾ, ਜਿਹਦਾ ਐਡਾ ਵੱਡਾ ਸੋਧਾ ਲਾਇਆ, ਐਡੀ ਵੱਡੀ ਕੈਦ ਕੱਟੀ, ਤਸ਼ੱਦਦ, ਇਹ ਕੀ ਕੁਰਬਾਨੀ ਦਾ ਮੁੱਲ ਪਾਇਆ ਭਾਈ ਰਣਜੀਤ ਸਿੰਘ ਦੀ ਦਾ ਅੱਜ ਤੱਕ। ਅੱਜ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ, ਉਹਨਾਂ ਦੇ ਮਗਰ ਅਸੀਂ ਮਰਦੇ ਫਿਰਦੇ ਹਾਂ ਯਾਰ, ਅਸੀਂ ਐਡੇ ਐਡੇ ਕੁਰਬਾਨੀ ਵਾਲੇ ਸਿੰਘ ਸਾਡੇ ਕੋਲੇ ਬੈਠੇ ਆ, ਅਸੀਂ ਸੋਚਦੇ ਹੀ ਕੁਛ ਨਹੀਂ। ਤੇ ਭਾਈ ਗਿਆਨ ਸਿੰਘ ਉੱਥੋਂ ਰੂਪੋਸ਼ ਹੋ ਕੇ ਤੇ ਸੰਤਾਂ ਦੇ ਕੋਲੇ ਅੰਮ੍ਰਿਤਸਰ ਪਹੁੰਚ ਜਾਂਦੇ ਆ, ਦਰਬਾਰ ਸਾਹਿਬ ਦੇ ਵਿੱਚ। ਤੇ ਸੰਤਾਂ ਨੇ ਆਪਣੇ ਬਹੁਤ ਕਰੀਬੀ ਬੰਦਿਆਂ ਦੀ ਡਿਊਟੀ ਲਾਈ ਵੀ ਜਿਹੜੀ ਉੱਜਲ ਸਿੰਘ ਦੀ ਇਹ ਠਹਿਰ ਹੈ, ਇਹ ਦਰਿਆ ਦੇ ਕੰਢੇ ਤੇ ਸੀ ਮਲਸੀਆਂ, ਉੱਥੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਸੀ। ਤੇ ਸੰਤਾਂ ਨੇ ਕਿਹਾ ਕਿ ਇਹਨਾਂ ਨੂੰ, ਉਹਨਾਂ 'ਚ ਸ਼ਾਇਦ ਭਾਈ ਮੋਹਕਮ ਸਿੰਘ ਵੀ ਇੱਕ ਸਨ, ਵੀ ਤੁਸੀਂ ਗਿਆਨ ਸਿੰਘ ਨੂੰ ਉੱਥੇ ਪਹੁੰਚਾ ਦਿਓ, ਬਹੁਤ ਸੁਰੱਖਿਅਤ ਆਪਣਾ ਟਿਕਾਣਾ ਔਰ ਭਰੋਸੇ ਵਾਲਾ ਟਿਕਾਣਾ। ਉੱਥੇ ਜਾ ਕੇ ਜੋ ਗਿਆਨ ਸਿੰਘ ਨਾਲ ਹੋਇਆ, ਉਹ ਵੀਰੋ ਮੈਨੂੰ ਤਾਂ ਨਹੀਂ ਅੱਜ ਤੱਕ 30 ਸਾਲ ਦੀ ਮੈਂ ਪੁਲਿਸ ਦੀ ਨੌਕਰੀ ਵੀ ਕੀਤੀ, ਮੈਨੂੰ ਨਹੀਂ ਸਮਝ ਲੱਗੀ ਵੀ ਕੁਰਬਾਨੀ ਦਾ ਮੁੱਲ ਐਡੀ ਵੱਡੀ ਸਜ਼ਾ ਦੇ ਤੌਰ ਤੇ ਤਾਰਨਾ ਪਿਆ ਤੇ ਗੁਨਾਹ ਕੀ ਸੀ।
ਤੁਹਾਡੀ ਡਿੱਗੀ ਹੋਈ ਪੱਗ ਦਾ ਬਦਲਾ ਲਿਆ। 13 ਸਿੰਘ ਜਿਹੜੇ 78 ਦੇ ਵਿੱਚ ਜਿੱਥੇ ਮੁੱਢ ਬੱਝਦਾ ਪੰਜਾਬ ਦੀ ਬਰਬਾਦੀ ਦਾ, ਉਹਨਾਂ ਦਾ ਬਦਲਾ ਲੈਣ ਵਾਲਾ ਸੂਰਮਾ ਕਿਸ ਸਾਜ਼ਿਸ਼ ਦੇ ਅਧੀਨ, ਕਿਸ ਜੁਰਮ ਦੇ ਅਧੀਨ ਉਹਦੇ ਟੋਟੇ ਕੀਤੇ ਗਏ ਉੱਥੇ। ਉਹਨੂੰ ਸ਼ਾਮ ਨੂੰ ਰੋਟੀ ਦੇ ਵਿੱਚ ਜ਼ਹਿਰ ਦਿੱਤਾ ਗਿਆ, ਜਿਹੜਾ ਭਾਈ ਜਗਤਾਰ ਸਿੰਘ ਜੀ ਨੇ ਲਿਖਿਆ ਬਿਲਕੁਲ ਸੱਚ ਹੈ। ਜ਼ਹਿਰ ਦੇਣ ਤੋਂ ਬਾਅਦ ਜਦੋਂ ਮਰ ਜਾਂਦਾ, ਮਰਨ ਤੋਂ ਬਾਅਦ ਸਕੀਮ ਇਹ ਬਣਾਈ ਵੀ ਇਹਦਾ ਸੰਸਕਾਰ ਕਰ ਦਈਏ। ਫਿਰ ਇਹ ਸਕੀਮ ਕੈਂਸਲ ਕੀਤੀ ਵੀ ਜੇ ਸੰਸਕਾਰ ਕੀਤਾ ਤੇ ਚਿਖਾ ਬਲੂਗੀ ਤੇ ਲੰਮਾ ਟਾਈਮ ਲੱਗੂਗਾ, ਤੜਕੇ ਤੱਕ ਰੌਲਾ ਪੈ ਜਾਊਗਾ ਵੀ ਇੱਥੇ ਕੋਈ ਬੰਦਾ ਸਾੜਿਆ ਗਿਆ ਰਾਤ। ਫਿਰ ਦੋਸਤੋ ਉਹਦੇ ਟੋਟੇ ਕਰਕੇ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਰੋੜ੍ਹੇ ਗਏ, ਸਤਲੁਜ ਦਰਿਆ 'ਚ। ਇਹ ਅੱਜ ਤੱਕ ਸਮਝ ਨਹੀਂ ਲੱਗੀ ਵੀ ਉਸ ਸਿੰਘ ਨੇ ਕੀ ਐਡਾ ਗੁਨਾਹ ਕਰ ਲਿਆ ਤੇ ਸੰਤਾਂ ਦਾ ਕਿੱਡਾ ਭਰੋਸਾ ਸੀ ਵੀ ਆਪਦੇ ਕਿੱਡੇ ਭਰੋਸੇ ਵਾਲੇ ਟਿਕਾਣੇ ਦੇ ਉੱਤੇ ਉਹਨੂੰ ਭੇਜਿਆ ਤੇ ਕੀਤਾ ਉਹਦੇ ਨਾਲ ਕੀ, ਕਾਰਨ ਕੀ ਵੀ ਸੰਤਾਂ ਦੇ ਨੇੜੇ ਜ਼ਿਆਦਾ ਸੀ, ਕੱਲ੍ਹ ਨੂੰ ਇਹ ਚੌਧਰੀ ਨਾ ਬਣ ਜਾਣ, ਇਹਨਾਂ ਦੀ ਬੱਲੇ ਬੱਲੇ ਨਾ ਹੋ ਜੇ। ਤੇ ਭਾਈ ਰਣਜੀਤ ਸਿੰਘ ਉਦੋਂ ਬਾਅਦ ਫਿਰ ਆਤਮ ਸਮਰਪਣ ਕਰ ਦਿੰਦੇ ਆ। ਫਿਰ ਸੋਨੇ ਨਾਲ ਤੋਲਣ ਵਾਲਾ ਤਾਂ ਵਿੱਚ ਹੀ ਕੰਮ ਰਹਿ ਗਿਆ। ਤੇ ਉਸ ਕਿਉਂਕਿ ਅੱਜ ਦੀ ਜਿਹੜੀ ਜਿੰਨੀ ਇਹ ਲੋਕ ਨੇ, ਇਹ ਪੁਲਿਸ ਨਾਲ ਦੁਸ਼ਮਣੀ ਪਾ ਕੇ ਚੱਲਦੇ ਨੇ। ਪੁਰਾਣੇ ਖਾੜਕੂ ਜਿਹੜੇ ਪੜ੍ਹੇ ਲਿਖੇ ਸਨ, ਉਹਨਾਂ ਨਾਲ ਕਦੇ ਬਹਿ ਕੇ ਗੱਲਾਂ ਕਰਿਓ, ਉਹ ਵੀ ਕਹਿੰਦੇ ਲੜਾਈ ਤਾਂ ਸਾਡੀ ਕਿਸੇ ਹੋਰ ਧਿਰ ਨਾਲ ਸੀ ਤੇ ਅਸੀਂ ਦੁਆਲੇ ਹੋ ਗਏ ਸਿਪਾਹੀ ਹੌਲਦਾਰਾਂ ਨਾਲ ਹੀ ਅੱਭ ਪਾ ਕੇ ਬਹਿ ਗਏ ਆਪਦਾ। ਤੇ ਉਦੋਂ ਪ੍ਰੀਤਮ ਸਿੰਘ ਭਿੰਡਰ ਆਈਜੀ ਸਨ ਦਿੱਲੀ, ਬਹੁਤ ਵੱਡਾ। ਸੰਤਾਂ ਨੇ ਇਹਨਾਂ ਨੇ ਇਲਜ਼ਾਮ ਇਹੀ ਲਾਏ ਨਾ, ਜਦੋਂ ਉਹਨਾਂ ਦੀ ਧਰਮ ਪਤਨੀ ਬੀਬੀ ਸੁਖਬੰਸ ਕੌਰ ਭਿੰਡਰ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜੀ ਕਾਂਗਰਸ ਪਾਰਟੀ ਵੱਲੋਂ, ਪਰ ਸੰਤਾਂ ਨੇ ਨਿਰੰਕਾਰੀ ਦੇ ਬਦਲੇ 'ਚ ਕੀਤੀ ਗਈ ਸੇਵਾ ਦੇ ਬਦਲੇ 'ਚ ਉਹ ਸੇਵਾ ਕੀਤੀ ਸੀ, ਨਾ ਕਿ ਬਤੌਰ ਕਾਂਗਰਸੀ ਕੀਤੀ ਸੀ। ਫਿਰ ਇਹਨਾਂ ਲੋਕਾਂ ਨੇ ਜਿੰਨਾ ਵੀ ਇਹ ਟੋਲਾ ਸੀਗਾ ਜਿਹੜੇ ਅਕਾਲੀਆਂ ਦਾ, ਇਹ ਸੰਤਾਂ ਨੂੰ ਭੰਡਦੇ ਰਹੇ ਵੀ ਕਾਂਗਰਸ ਦੇ ਏਜੰਟ ਕਹਿ ਕਹਿ ਕੇ। ਜਦੋਂ ਕਿ ਸੰਤ ਜਦੋਂ 1977 ਦੇ ਵਿੱਚ ਟਕਸਾਲ ਦੇ ਮੁਖੀ ਬਣਦੇ ਆ ਤੇ ਇੰਦਰਾ ਗਾਂਧੀ ਦਾ ਸਰਕਾਰ ਉਸ ਵੇਲੇ ਜਾ ਚੁੱਕੀ ਸੀ। ਐਮਰਜੈਂਸੀ ਤੋਂ ਬਾਅਦ ਜੋ ਆ ਹਾਲ ਇੰਦਰਾ ਦਾ, ਉਦੋਂ ਬਾਅਦ 80 ਦੇ ਵਿੱਚ ਉਹ ਦੁਬਾਰਾ ਵਾਪਸੀ ਕਰਦੀ ਹੈ ਤੇ 80 ਤੱਕ ਤਾਂ ਸੰਤ ਬਹੁਤ ਮਸ਼ਹੂਰ ਹੋ ਚੁੱਕੇ ਸਨ, ਬਹੁਤ ਵੱਡੀ ਹਸਤੀ ਬਣ ਚੁੱਕੇ ਸਨ। ਇਹ ਗੱਲਾਂ ਬੜੀਆਂ ਗੁੰਮਰਾਹ ਕੀਤੀਆਂ ਗਈਆਂ। ਕੀ ਗਿਆਨ ਸਿੰਘ ਨੂੰ ਕੌਮ ਇਨਸਾਫ ਦੇਊਗੀ? ਫਿਰ ਜਦੋਂ ਸੰਤਾਂ ਨੂੰ ਪਤਾ ਲੱਗਿਆ ਵੀ ਇਹ ਕਾਂਡ ਇਹਨਾਂ ਨੇ ਕਰ ਦਿੱਤਾ ਆਪਦਿਆਂ ਨੇ, ਕਹਿੰਦੇ ਵੀ ਸੰਤ ਸਭ ਤੋਂ ਵੱਡੀ ਨਮੋਸ਼ੀ ਦੇ ਵਿੱਚ ਚਲੇ ਗਏ, ਮੈਂ ਕੀ ਜਵਾਬ ਦੇਵਾਂਗਾ ਭਾਈ ਰਣਜੀਤ ਸਿੰਘ, ਕਿਉਂਕਿ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਦੇ ਵਿੱਚੋਂ ਇੱਕ ਸਨ। ਫਿਰ ਦੋਸ਼ ਕੀ ਲਾਇਆ? ਉਹ ਜੀ ਜਦੋਂ ਬਾਹਰ ਲੈ ਕੇ ਗਏ, ਉਹ ਪੁਲਿਸ ਦੇ ਹੱਥ ਲੱਗ ਗਿਆ ਜੀ, ਉੱਥੇ ਲੱਗ। ਹੁਣ ਮਲਸੀਆਂ ਪਿੰਡ 'ਚ ਮਾਰਿਆ ਜਾਂਦਾ, ਉੱਥੇ ਹੀ ਉਹਦੇ ਟੋਟੇ ਕਰਕੇ ਦਰਿਆ 'ਚ ਸੁੱਟਿਆ ਜਾਂਦਾ ਤੇ ਪੁਲਿਸ ਨੇ ਪਤਾ ਨਹੀਂ ਉਹਨੂੰ ਕਿਹੜੇ ਵੇਲੇ ਚੱਕ ਲਿਆ। ਫਿਰ ਸੰਤਾਂ ਨੇ ਤਫਤੀਸ਼ ਕੀਤੀ, ਸੀਆਈਡੀ ਦਾ ਨਾਂ ਲਿਆ ਗਿਆ, ਸੀਆਈਡੀ ਦੇ ਡੀਐਸਪੀ ਅਪਾਰ ਸਿੰਘ ਬਾਜਵਾ ਸੰਤਾਂ ਦੇ ਸ਼ਰਧਾਲੂ ਸਨ, ਉਹ ਆਏ ਉੱਥੇ, ਉਹ ਕਹਿੰਦੇ ਆਹ ਬੈਠੇ ਹਾਂ ਜੀ ਅਸੀਂ।
ਜੋ ਤੁਸੀਂ ਚਾਹੋ ਸਜ਼ਾ ਦੇ ਕੇ ਦੇਖ ਲਓ ਜੇ ਸਾਡੇ 'ਚੋਂ ਕੁਝ ਨਿਕਲਦਾ। ਪਰ ਬਾਅਦ 'ਚ ਪਤਾ ਲੱਗ ਗਿਆ, ਭਾਈ ਰਣਜੀਤ ਸਿੰਘ ਨੇ ਸਾਰੀ ਗੱਲ ਕਲੀਅਰ ਕੀਤੀ। ਪਰ ਪੰਥ ਦੇ ਵਿੱਚ ਫੁੱਟ ਨਾ ਪਵੇ ਤੇ ਭਰਾ ਮਾਰੂ ਜੰਗ ਨਾ ਹੋਵੇ। ਭਾਈ ਰਣਜੀਤ ਸਿੰਘ ਕੌੜੀ ਘੁੱਟ ਭਰ ਕੇ ਮਹਾਂਪੁਰਸ਼ਾਂ ਦੇ ਖੇਮੇ ਦੇ ਵਿੱਚ ਬਹਿ ਗਏ। ਇਹ ਸੀ ਉਹਨਾਂ ਦਾ ਸਬਰ ਤੇ ਸੰਤੋਖ। ਅੱਜ ਸਾਡੇ ਕੋਲੇ ਇੱਕ ਇਕੱਲਾ ਭੇਖ ਹੈ, ਤਨ ਦਾ ਸਾਰਾ ਸਮਾਨ ਹੈਗਾ ਤੇ ਮਨ ਦਾ ਕੱਖ ਵੀ ਨਹੀਂਗਾ, ਕਿਉਂਕਿ ਨਾ ਗੁਰਬਾਣੀ ਪੜ੍ਹੀ, ਨਾ ਗੁਰਬਾਣੀ ਸਮਝੀ। ਕਿਉਂਕਿ ਅੰਮ੍ਰਿਤ, ਅਸਲੀ ਅੰਮ੍ਰਿਤ ਤਾਂ ਗੁਰਬਾਣੀ ਆ। ਸਿੱਖ ਦਾ ਕਿਰਦਾਰ ਗੁਰੂ ਸਾਹਿਬ ਨੇ ਇੱਕ ਤਿੰਨ ਚਾਰ ਧਰਮ ਜਿਹੜੇ ਉਸ ਵੇਲੇ ਦੇ ਪਾਪੂਲਰ ਸਨ, ਉਹਨਾਂ ਦੇ ਵਿੱਚੋਂ ਇੱਕ ਕਿਰਦਾਰ ਬਿਲਡ ਕੀਤਾ ਜਿਹੜਾ ਸਿੱਖਾਂ ਦਾ। ਕਰੀਮ ਜਿਹੜੀ ਉਹਨਾਂ ਧਰਮਾਂ ਚੋਂ ਰਿੜਕ ਕੇ ਕੱਢੀ। ਤੇ ਅਸੀਂ ਅੱਜ ਗਾਲਾਂ ਕੱਢਦੇ ਇੱਕ ਦੂਜੇ ਨੂੰ ਫੇਸਬੁੱਕ ਦੇ ਉੱਤੇ। ਤੁਹਾਡੀ ਪਰਵਰਿਸ਼ ਵੇਖੋ, ਭਾਈ ਰਣਜੀਤ ਸਿੰਘ ਤੋਂ ਸਿੱਖਿਆ ਲਓ ਕੁਛ। ਉਸ ਵੇਲੇ ਜੋ ਮਰਜ਼ੀ ਕਰ ਸਕਦੇ ਸਨ। ਦੂਸਰਾ ਕਤਲ ਭਾਈ ਹਰਮੰਦਰ ਸਿੰਘ ਸੰਧੂ ਦਾ। ਮੈਂ ਇਹਨਾਂ ਦਾ ਜ਼ਿਕਰ ਅੱਜ ਕਿਉਂ ਕੀਤਾ? ਕਿਉਂਕਿ ਇਹ ਤਿੰਨੇ ਹੀ ਬੰਦੇ ਸੰਤਾਂ ਦੇ ਅੱਤ ਦੇ ਕਰੀਬੀ ਸਨ ਔਰ ਉਹਨਾਂ ਨੂੰ ਹੀ ਕਿਉਂ ਨਿਸ਼ਾਨੇ ਬਣਾਇਆ ਗਿਆ, ਉਹਨਾਂ ਨੂੰ ਹੀ ਕਿਉਂ ਸਜ਼ਾ ਦਿੱਤੀ ਗਈ, ਸਵਾਲ ਇੱਥੇ ਆ। ਭਾਈ ਹਰਮੰਦਰ ਸਿੰਘ ਸੰਧੂ ਤੇ ਠੱਪਾ ਲਾਇਆ ਵੀ ਉਹ ਗੱਦਾਰ, ਪਰ ਅੱਜ ਤੱਕ ਕੋਈ ਬੰਦਾ ਨਹੀਂ ਦੱਸ ਸਕਿਆ ਉਹਨੇ ਗੱਦਾਰੀ ਕੀ ਕੀਤੀ। ਉਹਨਾਂ ਦੇ ਕਤਲ ਦਾ ਬਾਬਾ ਠਾਕਰ ਸਿੰਘ ਨੂੰ ਪਤਾ ਸੀ। ਉਹਨਾਂ ਦਾ ਭਰਾ ਮੇਰੇ ਨਾਲ ਬਹੁਤ ਵਧੀਆ, ਸਰਦਾਰ ਉਪਕਾਰ ਸਿੰਘ ਨਾਲ ਮੇਰੇ ਚੰਗੇ ਸਬੰਧ ਆ, ਚੰਗੇ ਰਿਲੇਸ਼ਨ ਆ, ਮੇਰੇ ਸਾਰੇ ਸਿੱਖ ਆਗੂਆਂ ਨਾਲ ਬਹੁਤ ਵਧੀਆ ਰਿਲੇਸ਼ਨ ਆ। ਭਾਈ ਹਰਮੰਦਰ ਸਿੰਘ ਦਾ ਕਤਲ ਵੀ ਇਸੇ ਹੀ ਲੜੀ ਦਾ ਇੱਕ ਹਿੱਸਾ ਸੀ, ਕਿਉਂਕਿ ਉਹਨਾਂ ਨੇ ਖਾਲਸਾ ਪੰਚਾਇਤਾਂ ਦੀ ਨੀਂਹ ਰੱਖ ਦੇਣੀ ਸੀ 26 ਤਰੀਕ ਨੂੰ, ਤੇ ਉਸ ਤੋਂ ਬਾਅਦ ਉਹਨਾਂ ਨੇ ਰੂਪੋਸ਼ ਹੋ ਜਾਣਾ ਸੀ। ਹੁਣ ਕਤਲ ਕਰਨ ਵਾਲੇ ਕੌਣ ਹਰਮੰਦਰ ਸਿੰਘ ਸੰਧੂ ਜੀ ਨੂੰ, ਉਹ ਵੀ ਸਾਰਿਆਂ ਨੂੰ ਪਤਾ। ਉੱਥੇ ਦੋ ਤਰ੍ਹਾਂ ਦੇ ਲੋਕ ਵਿਚਰਦੇ ਸਨ। ਇੱਕ ਜਿੰਨੇ ਫੈਡਰੇਸ਼ਨੀਏ ਜਿਹੜੇ ਮੁੜ ਕੇ ਸਾਰੇ ਅਕਾਲੀ ਦਲ ਦੀ ਪੈਰਾਂ 'ਚ ਡਿੱਗੇ, ਇੱਕ ਉਹ ਸੀ, ਇੱਕ ਭਾਈ ਅਮਰੀਕ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਸੀ। ਕਿਉਂਕਿ ਜਿੱਥੇ ਪਰਿਵਾਰ ਫਿਰ ਆ ਗਿਆ, ਭਾਈ ਮਨਜੀਤ ਸਿੰਘ ਨੂੰ ਜਦੋਂ ਫੈਡਰੇਸ਼ਨ ਦੀ ਵਾਗਡੋਰ ਸੰਭਾਲੀ ਜਾਂਦੀ, ਉਹ ਇੰਨਾ ਕਮਜ਼ੋਰ ਬੰਦਾ ਨਿਕਲਿਆ ਕਿ ਫੈਡਰੇਸ਼ਨ ਖੱਖੜੀਆਂ ਕਰੇਲਿਆਂ ਨੂੰ ਖਿੱਲਰ ਗਈ। ਇਹ ਕਾਰਨ ਸੀ ਭਾਈ ਹਰਮੰਦਰ ਸਿੰਘ ਸੰਧੂ ਦੇ ਇੱਕ ਕਤਲ ਦਾ ਵੀ। ਜੇਕਰ ਫੈਡਰੇਸ਼ਨ ਹਰਮੰਦਰ ਸਿੰਘ ਸੰਧੂ ਦੇ ਹੱਥ 'ਚ ਆ ਜਾਂਦੀ ਹੈ ਤੇ ਸ਼ਾਇਦ ਭਾਈ ਅਮਰੀਕ ਸਿੰਘ ਦੇ ਬਰਾਬਰ, ਚਲੋ ਮੈਂ ਉੱਥੇ ਤੱਕ ਤਾਂ ਨਹੀਂ, ਪਰ ਰੌਸ਼ਨ ਦਿਮਾਗ ਸਨ। ਸੰਤਾਂ ਨੇ ਜੇ ਕਿਸੇ ਨੂੰ ਆਪਦੇ ਨੇੜੇ ਰੱਖਿਆ ਤੇ ਕੋਈ ਸੋਚ ਸਮਝ ਕੇ ਰੱਖਿਆ ਹੋਊ। ਇੰਨਾ ਸੰਤਾਂ ਦਾ ਭਾਈ ਹਰਮੰਦਰ ਸਿੰਘ ਤੇ ਭਰੋਸਾ ਸੀ ਤੇ ਤੁਸੀਂ ਕਿਵੇਂ ਕਹਿ ਸਕਦੇ ਕਿ ਉਹ ਗੱਦਾਰ ਸੀ? ਉਸ ਕਤਲ ਦਾ ਵੀ ਅੱਜ ਤੱਕ ਕੋਈ ਇਨਸਾਫ ਨਹੀਂ। ਕਦੇ ਕੌਮ ਨੇ ਬੈਠ ਕੇ ਇਹਨਾਂ ਦੇ ਉੱਤੇ ਕਦੇ ਜ਼ਿਕਰ ਨਹੀਂ ਕੀਤਾ। ਭਾਈ ਦਲਜੀਤ ਸਿੰਘ ਨੇ ਜ਼ਰੂਰ ਮੰਨਿਆ ਕਿਸੇ ਪੁਰਾਣੇ ਫੈਡਰੇਸ਼ਨ ਦੇ ਕੋਲੇ ਵੀ ਸਾਡੀ ਗਲਤੀ ਸੀ ਭਾਈ ਹਰਮੰਦਰ ਸਿੰਘ ਸੰਧੂ ਨੂੰ ਮਾਰਨਾ। ਇਸੇ ਤਰ੍ਹਾਂ ਹੀ ਭਾਈ ਸੁਰਿੰਦਰ ਸਿੰਘ ਸੋਢੀ ਦਾ ਕਤਲ, ਉਹ ਵੀ ਬੜਾ ਰੜਕਦਾ ਸੀ ਉਸ ਵੇਲੇ ਅਕਾਲੀਆਂ ਦੀਆਂ ਅੱਖਾਂ ਦੇ ਵਿੱਚ। ਚਲੋ ਉਹ ਤਾਂ ਸੰਤਾਂ ਦੇ ਕਰੀਬੀ, ਉਸ ਵੇਲੇ ਸਾਰਾ ਕੁਝ ਜੋ ਵਾਪਰਿਆ, ਉਹ ਸੰਤਾਂ ਦੀਆਂ ਸਪੀਚਾਂ ਵੀ ਪਈਆਂ, ਸਾਰਾ ਕੁਝ ਪਿਆ। ਪਰ ਇਹਨਾਂ ਦੋਵਾਂ ਕਤਲਾਂ ਦੇ ਬਾਰੇ ਅੱਜ ਤੱਕ ਕਿਸੇ ਨੇ ਨਾ ਜ਼ਿਕਰ ਕੀਤਾ, ਨਾ ਕਿਸੇ ਨੇ ਇਸ ਚੀਜ਼ਾਂ ਨੂੰ ਕਦੇ ਟੋਹ ਕੇ ਦੇਖਿਆ ਵੀ ਇਹ ਕਿਉਂ ਹੋਏ। ਇਹ ਸਾਡੇ ਵਿੱਚ ਇੱਕ ਇਹ ਆ, ਸਾਡੇ 'ਚ ਭਰਾ ਮਾਰੂ ਜੰਗ ਅੱਜ ਤੋਂ ਨਹੀਂ, ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਹੈ। ਗੱਦਾਰਾਂ ਦੀਆਂ ਲਿਸਟਾਂ ਵੀ ਓਡੀਆਂ ਹੀ ਲੰਮੀਆਂ। ਪਰ ਸਾਨੂੰ ਇੱਕ ਸਾਡੀ ਬਦਕਿਸਮਤੀ ਹੈ, ਸਾਨੂੰ ਕੁਰਬਾਨੀ ਵਾਲੇ ਤੇ ਬਹਿਰੂਪੀਏ ਪਛਾਣਨੇ ਨਹੀਂ ਆਏ। ਸਾਡਾ ਦਰਦ ਅੱਜ ਇਹ ਆ ਵੀ ਇੱਕ ਪਾਰਟੀ ਹੋਰ ਨਵੀਂ ਖੜ੍ਹੀ ਹੋਣ ਦੇ ਨਾਲ ਕੌਮ ਕਮਜ਼ੋਰ ਹੋਈ ਹੈ ਕਿ ਤਕੜੀ ਹੋਈ ਹੈ? ਕਿੰਨਾ ਕਿੰਨਾ ਕੁ ਲੰਮਾ ਇਹ ਚੱਲਣਗੇ ਲੋਕ? ਕਿਉਂਕਿ ਕੁਛ ਜਿਹੜੀਆਂ ਚੀਜ਼ਾਂ ਵਾਇਰਲ ਹੋ ਰਹੀਆਂ, ਉਹ ਚੀਜ਼ਾਂ ਬਹੁਤ ਕੁਛ ਬਿਆਨ ਕਰਦੀਆਂ। ਹੁਣ ਖਾਲਿਸਤਾਨ ਦੀਆਂ ਮੰਗਾਂ ਤੋਂ ਲੈ ਕੇ ਸੰਤ ਜਰਨੈਲ ਸਿੰਘ ਦੇ ਪੈਰ ਦੇ ਵਿੱਚ, ਅਸੀਂ ਕਹਿੰਦੇ ਬਣੋ ਉਹਨਾਂ ਵਰਗੇ, ਬਣਨਾ ਚਾਹੀਦਾ, ਪਰ ਉੱਥੋਂ ਲੈ ਕੇ ਤੇ 26 ਜਨਵਰੀ ਦੀਆਂ ਪਰੇਡਾਂ ਤੱਕ ਆ ਗਏ ਹੋ। ਇੱਥੋਂ ਅੰਦਾਜ਼ਾ ਲਾ ਲਓ ਵੀ ਲੱਤਾਂ 'ਚ ਕਿੰਨਾ ਕੁ ਦਮ ਹੈ। ਕੁਰਬਾਨੀ ਵਾਲਿਆਂ ਨੂੰ ਗਾਲਾਂ, ਫੇਸਬੁੱਕ ਉੱਤੇ ਗੰਦ ਬਕੀ ਜਾਂਦੇ ਆ, ਗਾਲਾਂ। ਯਾਰ ਤੁਸੀਂ ਸਿੱਖਾਂ ਦੇ ਬੱਚੇ ਹੋ, ਸਿੱਖ ਇਹੋ ਜਿਹੇ ਨਹੀਂ ਹੁੰਦੇ। ਇਹ ਤੁਹਾਨੂੰ ਮੈਂ ਇੱਕ ਵੀਡੀਓ ਪਈ ਆ, ਸੁਣ ਲਿਓ ਵੀ ਹੁਣ ਇਹ ਪਾਰਟੀ ਚੋਂ ਨਿਕਲੂਗਾ, ਪਰ ਸਾਨੂੰ ਆ ਕੀ ਨਿਕਲਦਾ ਦਿਸਦਾ? ਮੈਨੂੰ ਤਾਂ ਕੁਛ ਨਿਕਲਦਾ ਦਿਸਦਾ ਨਹੀਂ, ਤੁਹਾਨੂੰ ਕੁਛ ਨਿਕਲਦਾ ਦਿਸਦਾ ਹੋਇਆ ਤਾਂ ਜ਼ਰੂਰ ਦੱਸਿਓ। ਕਿਉਂਕਿ ਹੁਣ ਆਪਣੇ ਮੂੰਹੋਂ ਹੀ ਗੱਲ ਜਿਹੜੀ ਆ ਉਹ ਭਾਈ ਸਰਬਜੀਤ ਸਿੰਘ ਨਾਲ ਨਾਰਾਜ਼ਗੀ ਵੀ ਮੁੜ ਕੇ ਬਾਅਦ ਚ ਮੈਨੂੰ ਪਤਾ ਲੱਗਿਆ ਵੀ ਇਸੇ ਗੱਲ ਦੀ ਹੋਈ ਵੀ ਤੇਰੇ ਨਾਲ ਸਾਡਾ ਨਿਭਾਅ ਹੋਣਾ ਨਹੀਂ। ਉਹਦਾ ਕਾਰਨ ਇਹ ਹੈ ਵੀ ਸ਼ਾਇਦ ਉਹਨਾਂ ਤੋਂ ਸੱਚ ਬੋਲਿਆ ਗਿਆ ਵੀ ਜਿਹੜੀ ਪਾਰਟੀ ਆ ਉਹਦਾ ਨਾਂ ਜਿਹੜਾ ਹਜੇ ਦਿੱਲੀ ਤੋਂ ਆਇਆ ਨਹੀਂ, ਤੇ ਸੋ ਇਸ ਕਰਕੇ ਵੀ ਹੋ ਸਕਦਾ।
ਹਾਲੇ ਤਾਂ ਸਾਡੇ ਕੋਲ ਨਹੀਂ ਨਾਮ ਆਇਆ ਜੀ ਦਿੱਲੀਓਂ ਫਾਈਨਲ ਹੋ ਕੇ।
ਜਿਹੜੀ ਪਾਰਟੀ ਵੀ ਸੈਂਟਰ ਤੋਂ, ਦਿੱਲੀ ਤੋਂ ਚੱਲਦੀ ਹੈ, ਉਹ ਕਦੇ ਪੰਜਾਬ ਪੱਖੀ ਨਹੀਂ ਹੋ ਸਕਦੀ।
ਹੁਣ ਵੀ ਮੈਨੂੰ ਕਾਲ ਆਈ ਸੀ ਜੀ, ਤੁਸੀਂ ਅਨੰਦਪੁਰ ਸਾਹਿਬ ਨਾਮ ਰੱਖ ਲਿਆ, ਹਲੇ ਤਾਂ ਸਾਡੇ ਕੋਲ ਨਹੀਂ ਨਾਮ ਆਇਆ ਜੀ ਦਿੱਲੀਓਂ ਫਾਈਨਲ ਹੋ ਕੇ।
ਜਿਹੜੀ ਪਾਰਟੀ ਵੀ ਸੈਂਟਰ ਤੋਂ
ਹੁਣ ਪਰਸੋਂ ਹੁਣ ਦੀਪ ਦਾ ਵੀ ਨਾਲ ਹੀ ਤੁਸੀਂ ਵਰਜਨ ਸੁਣ ਲਿਆ ਤੇ ਭਾਈ ਸਰਬਜੀਤ ਸਿੰਘ ਦਾ ਵੀ ਸੁਣ ਲਿਆ। ਹੁਣ ਉਹਨਾਂ ਦੇ ਪਿਤਾ ਜੀ, ਮੈਂ ਵੀ ਕਹਿੰਦਾ, ਮੈਂ ਇਹਨਾਂ ਦਾ ਕੋਈ ਵਿਰੋਧੀ ਨਹੀਂ ਹੈ, ਨਾ ਮੇਰਾ ਕੋਈ ਵਿਰੋਧ, ਮੈਂ ਨਾ ਸਿਆਸੀ ਹਾਂ, ਨਾ ਮੈਂ ਸਿਆਸਤ ਜਾਣ ਦੀ ਇੱਛਾ ਰੱਖਦਾ, ਪਰ ਸਾਡੇ ਪੰਜਾਬ ਦੇ ਮੁੱਦੇ ਤੁਸੀਂ ਕਿੱਥੇ ਸੁੱਟ ਦਿੱਤੇ? ਅਨੰਦਪੁਰ ਸਾਹਿਬ ਦੇ ਮਤੇ ਦੀ ਇਹ ਤਾਂ ਨਹੀਂ ਵੀ ਇਕੱਲਾ ਨਸ਼ਾ ਹੀ ਸਾਡਾ ਮੁੱਦਾ ਰਹਿ ਗਿਆ।
ਬਾਕੀ ਪੰਜਾਬ ਦੇ ਮੁੱਦੇ ਜਿਹੜੇ ਸਾਡੇ ਪੰਜਾਬੀ ਬੋਲਦੇ ਇਲਾਕੇ, ਗੰਗਾ ਨਗਰ, ਫਤਿਹਾਬਾਦ, ਸਿਰਸਾ ਕਿ ਮੋਰਨੀ, ਊਨਾ, ਜੰਮੂ ਕਸ਼ਮੀਰ ਸਾਰਾ ਪੰਜਾਬੀ, ਜੰਮੂ ਸਾਰਾ ਪੰਜਾਬੀ ਬੋਲਦਾ, ਇਹਨਾਂ ਤੇ ਕੌਣ ਬੋਲੂਗਾ? ਭਾਖੜਾ ਡੈਮ ਦਾ ਕੰਟਰੋਲ ਅਗਲੇ ਲੈ ਗਏ, ਗੈਰ ਕਾਨੂੰਨੀ ਤਰੀਕੇ ਨਾਲ ਲੈ ਗਏ, ਕੌਣ ਬੋਲੂਗਾ ਜੀ? ਚੰਡੀਗੜ੍ਹ ਤੇ ਕੌਣ ਬੋਲੂਗਾ? ਪਾਣੀਆਂ ਤੇ ਕੌਣ ਬੋਲੂਗਾ? ਕਿ ਇਹਨਾਂ ਲੱਤਾਂ 'ਚ ਦਮ ਨਹੀਂ ਹੈਗਾ ਇੰਨੀਆਂ ਇਹ ਗੱਲਾਂ ਕਰਨ ਦਾ? ਨਸ਼ਾ ਕੋਈ ਕਿਸੇ ਨੂੰ ਧੱਕੇ ਨਾਲ ਨਹੀਂ ਲਾਉਂਦਾ, ਕੋਈ ਕਿਸੇ ਨੂੰ ਧੱਕੇ ਨਾਲ ਲਾਉਂਦਾ ਨਹੀਂ, ਕੋਈ ਛਡਾਉਂਦਾ ਨਹੀਂ। ਠੀਕ ਹੈ, ਇੱਕ ਸਾਡਾ ਇਹ ਤਰਾਸਦੀ ਹੈ, ਪਰ ਪੰਜਾਬ ਦੇ ਮੁੱਦੇ ਸਾਡੇ ਹੋਰ ਆ। ਜਿੱਥੋਂ ਪੰਜਾਬ ਛਲਣੀ ਛਲਣੀ ਹੋਇਆ, ਜਿੱਥੋਂ ਪੰਜਾਬ ਲੀਰੋ ਲੀਰ ਹੋਇਆ, ਜਿਹੜੇ ਜ਼ਖਮ ਅੱਜ ਵੀ ਪੰਜਾਬ ਦੇ ਰਿਸਦੇ ਆ, 2 ਲੱਖ ਨੌਜਵਾਨ ਭੇਟ ਚੜ੍ਹ ਗਿਆ, ਉਹਨਾਂ ਦੀ ਕੌਣ ਗੱਲ ਕਰੂਗਾ? ਹਜ਼ਾਰਾਂ ਖਾਲੜੇ, ਹਜ਼ਾਰਾਂ ਜਥੇਦਾਰ ਕਾਉਂਕੇ ਸਾਹਿਬ ਫਾਈਲਾਂ 'ਚ ਪਏ ਆ, ਉਹਨਾਂ ਦੀ ਗੱਲ ਕੌਣ ਕਰੂਗਾ? ਕੌਣ ਇਨਸਾਫ ਲੈ ਕੇ ਦੇਊਗਾ ਉਹਨਾਂ ਨੂੰ? ਜੇ ਤੁਸੀਂ ਇਹ ਗੱਲਾਂ ਕਰ ਨਹੀਂ ਸਕਦੇ ਤੇ ਗੁੰਮਰਾਹ ਨਾ ਕਰੋ ਤੇ ਸਿੱਖਾਂ ਦੀ ਸ਼ਕਤੀ ਨਾ ਘਟਾਓ। ਇੱਕ ਥਾਂ ਤੇ ਇਕੱਠੇ ਕਰੋ ਜੇ ਕਰ ਸਕਦੇ ਹੋ। ਜੇ ਤੁਸੀਂ ਅੱਗੇ ਲੱਗੇ ਹੋ, ਆਗੂ ਹੋ, ਤੇ ਆਗੂ ਨਿਉ ਕੇ ਚੱਲੇ, ਨੀਵੇਂ ਹੋ ਕੇ ਵਿਰੋਧੀਆਂ ਨੂੰ ਵੀ ਮਨਾ ਕੇ ਆਪਦੇ ਨਾਲ ਬਿਠਾਓ ਵੀ ਨਹੀਂ ਭਾਈ, ਪੰਜਾਬ ਸਾਡਾ, ਅਸੀਂ ਪੰਜਾਬ ਦੀ ਗੱਲ ਕਰਨੀ, ਅਸੀਂ ਪੰਜਾਬ ਦੀਆਂ ਹਿੱਤਾਂ ਦੀ ਗੱਲ ਕਰਨੀ ਆ। ਤੇ ਜੇ ਤੁਸੀਂ ਇਹ ਨਹੀਂ ਕਰ ਸਕਦੇ, ਫਿਰ ਹੋਰ ਭੰਬਲ ਭੂਸੇ 'ਚ ਨਾ ਪਾਓ। ਐਮਪੀ ਤੁਸੀਂ ਬਣ ਗਏ ਹੋ, ਤੁਹਾਡਾ ਬੇਟਾ ਬਣ ਗਿਆ, ਆਪਦਾ ਸਿਆਸਤ ਕਰੋ, ਜੰਮ ਜੰਮ ਕੇ ਕਰੋ। ਧਰਮ ਦਾ ਲਿਬਾਸ ਨਾ ਫਿਰ ਲਾਓ। ਤੁਹਾਨੂੰ ਗੁਰਬਾਣੀ ਕਿੰਨੀ ਪੜ੍ਹਨੀ ਆਉਂਦੀ ਹੈ, ਕਿੰਨੀ ਗੁਰਬਾਣੀ ਤੁਹਾਨੂੰ ਜ਼ਬਾਨੀ ਯਾਦ ਆ, ਕਿੰਨਾ ਤੁਸੀਂ ਧਰਮ ਬਾਰੇ ਜਾਣਦੇ ਹੋ? ਜੇ ਤਾਂ ਇਹ ਨਾਲ ਜੋੜ ਕੇ ਸਿਆਸਤ ਨੂੰ ਚੱਲੋਗੇ ਤਾਂ ਫਿਰ ਸਿਆਸਤ ਕੀਤੀ ਜਾ ਸਕੂਗੀ, ਨਹੀਂ ਫਿਰ ਦੂਜਿਆਂ ਤੋਂ ਵੀ ਨਿਘਾਰ ਦੇ ਵਿੱਚ ਚਲੇ ਜਾਓਗੇ। ਅਗਲੀ ਵੀਡੀਓ ਇਹਨਾਂ ਕਰਾਂਗੇ ਜਿਹੜੀ ਹੁਣ ਨਵੀਂ ਪਟੀਸ਼ਨ ਪਈ ਆ। ਤੇ ਅਮਾਨ ਸਿੰਘ ਖਾਰਾ ਵੀ ਉਸ ਦਿਨ ਕਹਿੰਦਾ ਵੀ ਪਤਾ ਨਹੀਂ 50 ਵਕਾਲਤਨਾਮੇ ਅੰਮ੍ਰਿਤਪਾਲ ਦੇ ਪਏ ਆ। ਵਕਾਲਤਨਾਮਾ ਇਸ ਤਰ੍ਹਾਂ ਹੀ ਨਹੀਂ ਕਿਸੇ ਨੂੰ ਦੇ ਦਿੱਤਾ ਜਾਂਦਾ। ਜਦੋਂ ਦੋਸ਼ੀ ਨੂੰ ਜੱਜ ਦੇ ਪੇਸ਼ ਕੀਤਾ ਜਾਂਦਾ, ਅਕਿਊਜ਼ਡ ਨੂੰ, ਜੱਜ ਸਾਹਿਬ ਖੁਦ ਪੁੱਛਦੇ ਆ ਵੀ ਵਕੀਲ ਕਰੋਗੇ ਕਿ ਅਦਾਲਤ ਦੇਵੇ। ਇਸੇ ਤਰ੍ਹਾਂ ਹੀ ਜੇ ਬੰਦਾ ਜੇਲ੍ਹ 'ਚ ਬੰਦ ਹੈ ਤੇ ਸੁਪਰਡੈਂਟ ਦੀ ਡਿਊਟੀ ਹੁੰਦੀ ਆ ਵਕੀਲ ਕਰਕੇ ਦੇਣ ਦੀ ਉਹਨਾਂ ਨੂੰ, ਅਗਾਂਹ ਅਦਾਲਤ ਨੂੰ ਲਿਖ ਕੇ ਭੇਜਣਾ ਵੀ ਇਹ ਬੰਦਾ ਵਕੀਲ ਕਰ ਸਕਦਾ ਜਾਂ ਨਹੀਂ ਕਰ ਸਕਦਾ। ਸੁਪਰਡੈਂਟ ਦੀ ਹਾਜ਼ਰੀ ਦੇ ਵਿੱਚ ਵਕਾਲਤਨਾਮਾ ਦਿੱਤਾ ਜਾਂਦਾ। ਕੋਈ ਇਹ ਇਸ ਤਰ੍ਹਾਂ ਹੀ ਨਹੀਂ ਹੁੰਦੀਆਂ ਵੀ ਤੁਸੀਂ ਇਹ ਕਹਿ ਕੇ ਖਹਿੜੇ ਛੁਡਾ ਲਓਗੇ ਵੀ ਇਹ ਤਾਂ ਜੀ ਫੇਕ ਆ ਜੀ, ਤਾਂ ਪਟੀਸ਼ਨ ਹੀ ਨਹੀਂ ਬਣੀ, ਇਹ ਤਾਂ ਉਹ ਨਹੀਂ ਬਣਿਆ। ਇਹ ਗੱਲਾਂ ਨਹੀਂ, ਅੱਜ ਨੌਜਵਾਨੀ ਪੜ੍ਹੀ ਲਿਖੀ ਆ, ਕਿੰਨਾ ਕੁ ਗੁੰਮਰਾਹ ਕਰ ਲਓਗੇ? ਆਪਦਾ ਮੌਜੂ ਆਪ ਨਾ ਅੜਾਓ, ਕਿਉਂਕਿ ਵਕਾਲਤਨਾਮੇ ਵੀ ਜਿਹੜੇ ਹੈਗੇ ਬਾਹਰ ਆ ਚੁੱਕੇ ਆ। ਜਿਹੜਾ ਹਾਕਮ ਸਿੰਘ ਵਕੀਲ ਕੀਤਾ, ਉਹਦੇ ਬਾਰੇ ਤਾਂ ਪਿਛਲੀਆਂ ਵੀ ਕਈ ਗੱਲਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਪਈਆਂ ਵੀ ਜਿਸ ਤਰ੍ਹਾਂ ਦਾ ਉਹਨਾਂ ਦਾ, ਚਲੋ ਬਾਹਲਾ ਆਪਾਂ ਇਹਨਾਂ ਚੀਜ਼ਾਂ ਤੇ ਕੀ ਜਾਣਾ, ਮੈਂ ਤਾਂ ਇਹਨਾਂ ਚੀਜ਼ਾਂ 'ਚ ਰੱਖਦਾ ਨਹੀਂ ਵਿਸ਼ਵਾਸ। ਆਹ ਵਕਾਲਤਨਾਮੇ ਤੇ ਸਾਈਨ ਅੰਮ੍ਰਿਤਪਾਲ ਦੇ ਆ ਜਿਹੜਾ ਉਹਨਾਂ ਨੇ ਹਾਕਮ ਸਿੰਘ ਨੂੰ ਦਿੱਤਾ, ਤੇ ਤਾਂ ਹੀ ਉਹਨਾਂ ਨੇ ਪਟੀਸ਼ਨ ਪਾਈ ਆ ਵੀ 26 ਜਨਵਰੀ ਦੀ ਪਰੇਡ ਦੇ ਵਿੱਚ ਉਹ ਹਿੱਸਾ ਲੈਣਾ ਚਾਹੁੰਦੇ, ਦੇਖਣਾ ਚਾਹੁੰਦੇ ਆ।
ਫਿਰ ਅਸੀਂ ਕਿੱਥੇ ਆ ਕੇ ਖੜ੍ਹ ਗਏ ਹਾਂ ਨੌਜਵਾਨਾਂ ਨੂੰ ਉਹਨਾਂ ਦਾ ਕੈਰੀਅਰ ਖਰਾਬ ਕਰਕੇ, ਬਰਬਾਦ ਕਰਕੇ ਆਪ ਕਿੱਥੇ ਆ ਕੇ ਆਪਾਂ ਰੁਕ ਗਏ ਹਾਂ। ਫਿਰ ਜ਼ਮੀਰ ਨੂੰ ਜਗਾਓ, ਜੇ ਸੰਤਾਂ ਵਰਗੀ ਸੋਚ ਲੈ ਕੇ ਚੱਲਣਾ ਨਾ, ਤੇ ਪਹਿਲਾਂ ਉਹਨਾਂ ਨੂੰ ਪੜ੍ਹੋ ਸੰਤਾਂ ਨੂੰ, ਉਹਨਾਂ ਬਾਰੇ ਸਮਝੋ। ਤੇ ਜਿੰਨਾ ਚਿਰ ਗੁਰਬਾਣੀ ਦੇ ਫਲਸਫੇ ਦੇ ਵਿੱਚੋਂ ਤੁਸੀਂ ਅੱਗੇ ਨਹੀਂ ਤੁਰਦੇ, ਨਾ ਤੁਸੀਂ ਅੱਜ ਕਾਮਯਾਬ ਹੋ ਨਾ ਕੱਲ੍ਹ ਕਾਮਯਾਬ ਹੋ। ਵਕਤੀ ਤੌਰ ਤੇ ਤਾਂ ਲੋਕਾਂ ਨੂੰ ਤੁਸੀਂ ਕਰ ਸਕਦੇ ਹੋ ਪ੍ਰਭਾਵਿਤ। ਅਗਲੀ ਵੀਡੀਓ ਇਸੇ ਤੇ ਕਰਾਂਗੇ। ਮੇਰਾ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ ਗਾ, ਨਾ ਮੈਂ ਕਿਸੇ ਦਾ ਨਿੱਜੀ ਵਿਰੋਧੀ ਹਾਂ। ਦਿਓ ਆਗਿਆ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।